ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਇਹ ਅੱਜ ਦਾ ਮਸਲਾ ਹੈ, ਅੱਜ ਦਾ ਮਸਲਾ ਜਿਵੇਂ ਕਿ ਆਪਾਂ ਸਾਰੇ ਜਾਣੇ ਜਾਣਦੇ ਹਾਂ ਕਿ ਕੁਝ ਦਿਨ ਪਹਿਲਾਂ ਜੋ ਕਿ ਬਹੁਤ ਹੀ ਇੱਕ ਪਿਆਰੀ ਹੋਣਹਾਰ ਸਾਡੀ ਧੀ, ਜਿਹਨੇ ਕਿ ਬਤੌਰ ਇੱਕ ਡਾਕਟਰ ਦੀ ਪੜ੍ਹਾਈ ਕਰਕੇ ਉਹ ਇੱਕ ਡਾਕਟਰ ਬਣੀ, ਪਰ ਸਮੇਂ ਦੇ ਜਿਹੜੇ ਦਰਿੰਦੇ ਲੋਕ, ਪਾਗਲ ਲੋਕ, ਕਿ ਉਹਨਾਂ ਦਰਿੰਦੇ ਲੋਕਾਂ ਨੇ ਉਸ ਧੀ ਦੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਸਲੂਕ ਕੀਤਾ, ਉਹਦੇ ਨਾਲ ਰੇਪ ਹੋਇਆ ਤੇ ਬਹੁਤ ਹੀ ਮੰਦਭਾਗੀ ਇਹ ਨਿੰਦਣਯੋਗ ਘਟਨਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹੋ ਜਿਹੇ ਦਰਿੰਦੇ ਲੋਕ ਨੇ, ਜਿਨ੍ਹਾਂ ਕਰਕੇ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ, ਇਹੋ ਜਿਹੇ ਦਰਿੰਦੇ ਲੋਕਾਂ ਨੂੰ ਤੜਫਾ ਤੜਫਾ ਕੇ ਮਾਰਨਾ ਚਾਹੀਦਾ। ਤੇ ਦੂਸਰੀ ਬੇਨਤੀ ਅਸੀਂ ਇਹ ਕਰਨੀ ਚਾਹੁੰਦੇ ਹਾਂ, ਜੋ ਕਿ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਧੀਆਂ ਨੂੰ ਜਿਵੇਂ ਸਕੂਲ ਦੇ ਵੱਲੋਂ ਫੰਕਸ਼ਨ ਕਰਵਾਏ ਜਾਂਦੇ ਹਨ, ਉਹਨਾਂ ਫੰਕਸ਼ਨਾਂ ਦੇ ਵਿੱਚ ਬਕਾਇਦਾ ਹਫ਼ਤਾ ਹਫ਼ਤਾ, ਇੱਕ ਇੱਕ ਮਹੀਨਾ ਲਾ ਕੇ ਬੱਚਿਆਂ ਨੂੰ ਨੱਚਣ ਗਾਉਣ ਦੀ ਟ੍ਰੇਨਿੰਗ ਤਾਂ ਦੇ ਦਿੱਤੀ ਜਾਂਦੀ ਹੈ, ਪਰ ਕੀ ਪੱਕੇ ਤੌਰ 'ਤੇ ਸਕੂਲਾਂ ਦੇ ਵਿੱਚ ਜੇਕਰ ਸਾਡੇ ਬੱਚਿਆਂ ਨੂੰ ਚੀਨ, ਜਪਾਨ ਵਰਗੇ ਦੇਸ਼ਾਂ ਦੇ ਵਾਂਗ ਸਾਡੀਆਂ ਧੀਆਂ ਨੂੰ, ਸਾਡੇ ਬੱਚਿਆਂ ਨੂੰ ਜੇਕਰ ਗੱਤਕੇ ਦੀ ਟ੍ਰੇਨਿੰਗ, ਮਾਰਸ਼ਲ ਆਰਟ ਅਤੇ ਜਾਂ ਜੂਡੋ, ਕਰਾਟੇ, ਬਾਕਸਿੰਗ ਵਗੈਰਾ, ਇਹ ਸਾਰੀ ਜਿਹੜੀ ਟ੍ਰੇਨਿੰਗ ਸਾਡੇ ਬੱਚਿਆਂ ਨੂੰ ਦਿੱਤੀ ਜਾਵੇ, ਸਾਡੀਆਂ ਧੀਆਂ ਨੂੰ ਦਿੱਤੀ ਜਾਵੇ, ਤਾਂ ਜੋ ਉਹ ਇੱਥੋਂ ਕੁ ਤੱਕ ਤਾਂ ਉਹ ਕਾਬਲ ਬਣ ਸਕਣ ਕਿ ਜਦੋਂ ਵੀ ਉਹਨਾਂ ਦੀ ਇੱਜ਼ਤ ਦੇ ਉੱਪਰ ਕੋਈ ਆਂਚ ਆਵੇ, ਕੋਈ ਦਰਿੰਦਾ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕਰੇ, ਤਾਂ ਉਹ ਆਪਣੀ ਰਾਖੀ ਆਪ ਕਰ ਸਕੇ। ਸੋ ਬੇਨਤੀ ਹੈ ਸਾਡੇ ਸਕੂਲਾਂ ਦੇ ਸਟਾਫ ਮੈਂਬਰਾਂ ਨੂੰ, ਟੀਚਰਾਂ ਨੂੰ ਬੇਨਤੀ ਹੈ ਕਿ ਭਾਈ ਇਹ ਨੱਚਣ ਗਾਉਣ ਦੀਆਂ ਜਿਹੜੀਆਂ ਤੁਸੀਂ ਟ੍ਰੇਨਿੰਗਾਂ ਬੱਚਿਆਂ ਨੂੰ ਕਰਾਉਂਦੇ ਹੋ, ਧੀਆਂ ਨੂੰ ਕਰਾਉਂਦੇ ਹੋ, ਨਾ ਕਰਵਾਓ। ਅਤੇ ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ, ਸਾਡੀਆਂ ਧੀਆਂ ਨੂੰ ਲੋੜ ਹੈ, ਸਾਡੇ ਬੱਚਿਆਂ ਨੂੰ ਲੋੜ ਹੈ ਕਿ ਉਹ ਆਪਣੀ ਸੁਰੱਖਿਆ ਆਪ ਕਰ ਸਕਣ, ਆਪਣਾ ਡਿਫੈਂਸ ਆਪ ਕਰ ਸਕਣ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗੱਤਕਾ, ਮਾਰਸ਼ਲ ਆਰਟ, ਜੂਡੋ, ਕਰਾਟੇ ਜਾਂ ਬਾਕਸਿੰਗ ਵਗੈਰਾ ਸਿਖਾਈ ਜਾਵੇ। ਅਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਦੇ ਅੱਗੇ ਕਿ ਇਹ ਜਿਹੜੇ ਦਰਿੰਦੇ ਜਿਨ੍ਹਾਂ ਨੇ ਇਹ ਕੁਕਰਮ ਕੀਤਾ, ਜਿਨ੍ਹਾਂ ਨੇ ਇਹ ਘੋਰ ਪਾਪ ਕੀਤਾ ਕਿ ਉਸ ਸਾਡੀ ਬੜੀ ਪਿਆਰੀ ਹੋਣਹਾਰ ਬੇਟੀ ਧੀ ਡਾਕਟਰ ਦੇ ਨਾਲ ਇਹ ਰੇਪ ਕੀਤਾ ਹੈ, ਬਲਾਤਕਾਰ ਕੀਤਾ ਹੈ, ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸੋ ਆਓ ਸਾਰੇ ਜਾਣੇ ਉਸ ਧੀ ਦੇ ਉੱਪਰ ਇਸ ਹੋਏ ਅੱਤਿਆਚਾਰ ਦੇ ਵਿਰੁੱਧ ਆਪਾਂ ਆਵਾਜ਼ ਉਠਾਈਏ ਜੀ, ਤੇ ਤਾਂ ਜੋ ਸਾਡੀ ਬੇਟੀ ਨੂੰ ਇਨਸਾਫ ਮਿਲ ਸਕੇ ਤੇ ਅੱਗੇ ਤੋਂ ਇਹੋ ਜਿਹੇ ਜਿਹੜੇ ਦਰਿੰਦੇ ਲੋਕ ਨੇ ਉਹਨਾਂ ਤੇ ਨੱਥ ਪਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।